ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀਆ ਦੇ ਰਹਿਬਰ, ਮਨੁੱਖਤਾ ਦੇ ਸਾਂਝੇ ਰਹਿਬਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦਾ ਫਰਮਾਨ ਆਪ ਸੰਗਤਾਂ ਸੇਵਕਾਂ ਨੇ ਸਰਵਣ ਕੀਤਾ ਹੈ। ਪਾਤਸ਼ਾਹ ਕਹਿੰਦੇ ਨੇ, ਹੇ ਅਕਾਲ ਮੂਰਤ, ਦੀਨ ਦੁਨੀਆ ਦੇ ਪਾਤਸ਼ਾਹ, ਤੂੰ ਦਾਤਾ ਹੈ, ਸਭਨਾਂ ਨੂੰ ਰਿਜ਼ਕ ਦੇਣ ਵਾਲਾ ਹੈ ਤੇ ਸਭਨਾਂ ਦੀ ਅਰਦਾਸ ਤੂੰ ਪ੍ਰਵਾਨ ਕਰਦਾ ਹੈ। ਅਸੀਂ ਤੇਰੇ ਸੇਵਕ ਤੇਰੇ ਚਰਨਾਂ ਪਾਸ ਭਿਖਾਰੀ ਬਣ ਕੇ ਅਰਦਾਸ ਕਰਦੇ ਹਾਂ, ਪ੍ਰਵਾਨ ਕਰੋ। ਗੁਰਮੁਖ ਪਿਆਰਿਓ, ਸੱਚੇ ਹਿਰਦੇ ਦੇ ਨਾਲ ਮਾਲਕ ਦੇ ਚਰਨਾਂ ਪਾਸ ਕੀਤੀ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ। ਹੁਣ ਤੁਸੀਂ ਜੋ ਕੁਝ ਮੰਗੋਗੇ ਸੱਚੇ ਹਿਰਦੇ ਤੇ ਤੇ ਭਾਵਨਾ ਬਣਾ ਕੇ ਕੁਝ ਮੰਗੋ, ਮੰਗਤਾ ਬਣ ਕੇ, ਸਾਡੀ ਅਵਸਥਾ ਮੰਗਤੇ ਵਾਲੀ ਹੋਵੇ। ਜਦੋਂ ਮੰਗਤਾ ਬਣ ਕੇ ਮੰਗੋਗੇ ਤੁਹਾਨੂੰ ਮਾਲਕ ਕਦੇ ਵੀ ਖਾਲੀ ਨਹੀਂ ਮੋੜਦਾ, ਇਹ ਗੱਲ ਕਲੀਅਰ ਹੈ। ਸੋ ਇਸ ਕਰਕੇ ਵੱਧ ਤੋਂ ਵੱਧ ਘਰਾਂ 'ਚ ਗੁਰਬਾਣੀ ਪੜ੍ਹੋ, ਸੇਵਾ ਸਿਮਰਨ ਨਿਤਨੇਮ ਦੀਆਂ ਸਭ ਤੜਕੇ ਹਾਜ਼ਰੀਆਂ ਭਰ ਕੇ ਤੁਸੀਂ ਆਪਣੇ ਰਹਿੰਦੇ ਜੀਵਨ ਨੂੰ ਸਫਲ ਬਣਾਉਣ ਦਾ ਉੱਦਮ ਕਰਨਾ ਹੈ, ਕਿਉਂਕਿ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕੰਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਆਹੀ ਅਨਮੋਲਕ ਜੀਵਨ ਮਿਲਿਆ ਹੈ ਇੱਕ ਵਾਰ, ਮੁੜ ਕੇ ਨਹੀਂ ਸੰਸਾਰ ਤੇ ਆਉਣਾ। ਇਸ ਕਰਕੇ ਜਿਹੜਾ ਸੰਸਾਰ ਤੇ ਮਨੁੱਖਾ ਜਾਮਾ ਲਿਆ ਹੈ, ਉਸ ਮਾਲਕ ਤੋਂ ਤਰਲੇ ਮਿੰਨਤਾਂ ਕਰਕੇ ਤੇ ਗੁਰਮੁਖ ਪਿਆਰਿਓ ਇਹਨੂੰ ਵਿਅਰਥ ਨਾ ਜਾਣ ਦੇਈਏ। ਇਹ ਉਸ ਮਾਲਕ ਨੂੰ ਮਿਲਣ ਦਾ ਸਮਾਂ ਹੈ। ਸਵਾਸ ਸਵਾਸ ਸਿਮਰੋ ਗੋਬਿੰਦ।